ਪੇਸ਼ ਹੈ ਚਰਨਜੀਤ ਭੁੱਲਰ ਦੀ ਰਚਨਾ ਚਾਰੇ ਕੂਟ ਹਨੇਰਾ। ਰਿਸ਼ਤਾ ਪ੍ਰਣਾਲੀ 'ਚ ਜਿਵੇਂ ਫੁੱਫੜ ਤੇ ਕੁੱਕੜ ਦਾ ਰਿਸ਼ਤਾ ਹੈ, ਠੀਕ ਉਵੇਂ ਹਕੂਮਤੀ ਹਮਾਮ 'ਚ ਰਾਜਨੇਤਾ ਤੇ ਅਫਸਰ ਨਿਭਦੇ ਨੇ। ਨੇਤਾਵਾਦ ਕਦੇ ਛੜੇ ਜੇਠ ਵਾਂਗ ਭਿੜਦਾ ਹੈ, ਕਦੇ ਦਿਓਰ ਭਾਬੀ ਵਾਲੇ ਚੋਹਲ ਮੋਲ ਵੀ ਕਰਦਾ ਹੈ। ਜਨਾਬ ਦਾ ਨੇਤਾ ਨਾਲ ਸਹੀ ਪੰਡ ਜੋੜ ਬਣ ਜਾਏ, ਫਿਰ ਪੌਂ ਬਾਰਾਂ ਹੁੰਦੀਆਂ ਨੇ। ਅੱਡ ਖਾਏ ਹੱਡ ਖਾਏ, ਤਾਂ ਹੀ ਇੱਕੋ ਬਾਟੇ ਛਕਦੇ ਨੇ। ਇਹਨਾਂ ਦੀ ਜਨਮ ਪੱਤਰੀ ਦੇਖ ਲੱਗਦਾ ਹੈ
हम बने तुम बने एक दूजे के लिए।
ਲੋਕ ਸੇਵਾ ਕਰਦੇ ਘੱਟ ਨੇ, ਕਰਾਉਂਦੇ ਵੱਧ ਨੇ। ਇਸੇ ਸੇਵਾਗਿਰੀ ਚ ਪੰਜਾਬ ਪੈਂਚਰਾਂ ਵਾਲੀ ਟਿਊਬ ਵਰਗਾ ਕਰਤਾ। ਸਰਦਾਰ ਪਟੇਲ ਨੇ ਆਈਏਐਸ ਅਫਸਰਾਂ ਨੂੰ ਸਟੀਲ ਫਰੇਮ ਆਫ ਇੰਡੀਆ ਦਾ ਦਰਜਾ ਦਿੱਤਾ, ਨਾਲੇ ਨਸੀਹਤ ਦਿੱਤੀ ਕਿ ਜੇ ਕਿਸੇ ਮੰਤਰੀ ਦੇ ਡਰ 'ਚ ਸਹੀ ਮਸ਼ਵਰਾ ਨਹੀਂ ਦੇ ਸਕਦੇ ਤਾਂ ਕਿਤੇ ਹੋਰ ਚਲੇ ਜਾਣਾ। ਹਜ਼ੂਰ ਨੇ ਕਿੱਥੇ ਜਾਣਾ?
जीना यहाँ, मरना यहाँ, इसके सिवा जाना कहाँ।
ਹਕੂਮਤ ਪੰਜ ਸਾਲ ਚੱਲਦੀ ਹੈ, ਪਰ ਅਫਸਰਾਂ ਦੀ ਚੱਤੋ ਪਹਿਰ ਬਸੰਤ ਹੁੰਦੀ ਹੈ। ਭਲੇ ਵੇਲਿਆਂ 'ਚ ਅਫਸਰਾਂ ਨੂੰ ਦੇਖ ਗੁੱਡ ਮੈਨ ਦੀ ਲਾਲਟੈਨ ਮੂੰਹੋਂ ਨਿਕਲਦਾ ਸੀ। ਹੁਣ ਚਾਰੇ ਪਾਸੇ ਯੈਸ ਮੈਨ ਦੀ ਲਾਲਟੈਨ ਚਮਕਦੀ ਪਈ ਹੈ। ਜੋ ਸਿਆਸੀ ਲਕੀਰ ਦੇ ਫਕੀਰ ਨਹੀਂ ਬਣਦੇ, ਪਹਿਲਾਂ ਉਹਨਾਂ ਨੂੰ ਖੁੱਡੇ ਲਾਈਨ ਦੇ ਦਰਸ਼ਨ ਕਰਾਏ ਜਾਂਦੇ ਸੀ। ਤੁਸੀਂ ਇਸ ਨੂੰ ਖੁੱਡਾ ਅਸਟੇਟ ਵੀ ਆਖ ਸਕਦੇ ਹੋ। ਬੇਅੰਤ ਸਰਕਾਰ 'ਚ ਜਦ ਮਹਾਤੜ ਅਫਸਰਾਂ ਨੂੰ ਖੁੱਡੇ 'ਚ ਤਾੜ ਦਿੱਤਾ ਸੀ ਤਾਂ ਉਹ ਦਿਨ ਭਰ ਚਾਹਾਂ ਪੀਂਦੇ, ਪਕੌੜੇ ਛਕਦੇ, ਨਾਲੋਂ ਨਾਲ ਚੁਗਲੀ ਮੋਰਚਾ ਵੀ ਖੁੱਲਦਾ। ਬੇਅੰਤ ਸਿੰਘ ਅਕਸਰ ਇਹਨਾਂ ਨੂੰ ਚਾਹ ਪੀਣੇ ਆਖਦਾ। ਬਦਲਾਅ ਨੂੰ ਸਿੰਗ ਲੱਗੇ ਹੁੰਦੇ ਤਾਂ ਖੁੱਡਾ ਅਸਟੇਟ ਤੇ ਬੁਲਡੋਜ਼ਰ ਨਹੀਂ ਚੱਲਣਾ ਸੀ। ਲਓ ਜੀ, ਹੁਣ ਕੋਈ ਅਫਸਰ ਖੁੱਡੇ ਲਾਈਨ ਨਹੀਂ ਲੱਗੇਗਾ। ਖਿੱਚਤੀ ਵੱਡੀ ਲਕੀਰ। ਰੰਗਲੇ ਪੰਜਾਬ 'ਚ ਅਫਸਰਾਂ ਲਈ ਪ੍ਰਬੰਧ ਵੀ ਰੰਗੀਨ ਹੀ ਕੀਤੇ ਗਏ ਨੇ। ਉਹਨਾਂ ਲਈ ਹਵਾਈ ਝੂਲਾ ਸਜਾਇਆ ਹੈ। ਹਕੂਮਤ ਰੱਬ ਤਾਂ ਨਹੀਂ ਹੁੰਦੀ, ਪਰ ਰੱਬ ਤੋਂ ਘੱਟ ਵੀ ਨਹੀਂ ਹੁੰਦੀ। ਜਦੋਂ ਦਿਲ ਕਰੇ ਕਿਸੇ ਵੀ ਨਾਡੂ ਖਾਂ ਨੂੰ ਹਵਾ 'ਚ ਕਰ ਸਕਦੀ ਹੈ। ਮਤਲਬ ਬਿਨਾਂ ਪੋਸਟਿੰਗ ਤੋਂ ਲਟਕਾ ਦਿਓ ਹਵਾ 'ਚ। ਜਦੋਂ ਚੰਗੀ ਭੱਲ ਵਾਲੇ ਅਫਸਰ ਹਵਾਈ ਝੂਲੇ 'ਚ ਬਿਠਾਏ ਜਾਂਦੇ ਨੇ ਤਾਂ ਲੋਕ ਮਨਾਂ 'ਚ ਚੀਸ ਉੱਠਦੀ ਹੈ। ਸੁਰਜੀਤ ਪਾਤਰ ਮੁਖਾਤਬ ਹੁੰਦਾ ਹੈ।
ਝੂਠਿਆਂ ਦੇ ਝੁੰਡ ਵਿੱਚ ਜਦੋਂ ਮੈਂ ਬਿਲਕੁਲ ਕੱਲਾ ਰਹਿ ਗਿਆ, ਸਤਿਗੁਰ ਨੂੰ ਯਾਦ ਕੀਤਾ, ਸਵਾ ਲੱਖ ਹੋ ਗਿਆ।
ਦਿੱਲੀ ਵਾਲੇ ਪਾਸਿਓਂ ਹਨੇਰੀ ਕਾਹਦੀ ਆਈ ਤਾਂ ਇੱਕ ਅਫਸਰ ਨੂੰ ਘੁੱਟ ਕੇ ਆਪਣੀ ਪੱਗ ਨੂੰ ਹੱਥ ਪਾਉਣਾ ਪਿਆ। ਦਰਜਨਾਂ ਅਫਸਰ ਤਿੰਨ ਵਰ੍ਹਿਆਂ ਦੌਰਾਨ ਹਵਾਈ ਝੂਲੇ ਤੇ ਝੂਟੇ ਲੈ ਚੁੱਕੇ ਹਨ। ਜਿਨ੍ਹਾਂ ਨੇਕ ਅਫਸਰਾਂ ਦੀ ਲੋੜ ਹਵਾਈ ਚੱਪਲ ਪਹਿਨਣ ਵਾਲਿਆਂ ਨੂੰ ਹੈ, ਉਹਨਾਂ ਦੀ ਤਸ਼ਰੀਫ ਸਰਕਾਰ ਨੇ ਕ੍ਰੇਨ ਨਾਲ ਹਵਾਈ ਝੂਲੇ 'ਚ ਸਜਾ ਰੱਖੀ ਹੈ। ਸੀਬੀਆਈ ਅਦਾਲਤ ਨੇ ਟਿੱਪਣੀ ਕੀਤੀ ਸੀ ਕਿ ਦੋਵੇਂ ਹੱਥ ਪਬਲਿਕ ਨੂੰ ਲੁੱਟਣ ਵਾਲਾ ਮਾਸਾਹਾਰੀ ਹੁੰਦਾ ਹੈ। ਕਈ ਮਾਸਾਹਾਰੀ ਵੀ ਹੁਣ ਲਛਮਣ ਝੂਲੇ 'ਚ ਝੂਟੇ ਮਾਟੇ ਕਰ ਰਹੇ ਨੇ। ਉੱਪਰੋਂ ਸਰਕਾਰ ਨੂੰ ਫੋਕੇ ਉਲਾਂਭੇ ਵੀ ਦੇ ਰਹੇ ਨੇ। ਸਰਕਾਰੀ ਬਨੇਰੇ ਤੇ ਗਾਣਾ ਵੱਜਿਆ।
ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ? ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ।
ਵਕਤ ਵਿਚਾਰੇ ਸੋ ਬੰਦਾ ਹੋਏ। ਅਸਲ ਵਿੱਚ ਝੂਲੇ ਦਾ ਸਿਆਸਤ ਨਾਲ ਸੰਬੰਧ ਹੀ ਡੂੰਘਾ ਹੈ। ਚੀਨੀ ਰਾਸ਼ਟਰਪਤੀ ਜਦੋਂ ਭਾਰਤ ਆਏ ਤਾਂ ਪਿਆਰੇ ਨਰਿੰਦਰ ਮੋਦੀ ਨੇ ਜਿਨਪਿੰਗ ਨੂੰ ਸਾਬਰਮਤੀ ਦਰਿਆ ਕਿਨਾਰੇ ਝੂਲੇ ਝੁਲਾਏ ਸਨ। ਦੋਵੇਂ ਮੁਹੰਮਦ ਸਦੀਕ ਦੇ ਫੈਨ ਨਿਕਲੇ।
ਮਿੱਤਰਾਂ ਦੇ ਤਿੱਤਰਾਂ ਨੂੰ ਵੇ ਮੈਂ ਤਲੀਆਂ ਤੇ ਚੋਗ ਚੁਗਾਵਾਂ, ਵੇ ਮਿੱਤਰਾਂ ਦੇ ਤਿੱਤਰਾਂ ਨੂੰ।
ਨੁਕਤਾਚੀਨ ਮਾਸਾਹਾਰੀ ਅਫਸਰਾਂ ਤੇ ਢਿੱਡੋਂ ਦੁਖੀ ਹੁੰਦੇ ਨੇ। ਉਹ ਕੀ ਜਾਣਨ ਕਿ ਜਨਾਬ ਦਾ ਤਪ ਤੇਜ ਹੈ ਤਾਂ ਹੀ ਵੱਡੀ ਜ਼ਿੰਮੇਵਾਰੀ ਮਿਲਦੀ ਹੈ। ਅਜਿਹੇ ਅਫਸਰ ਤਾਂ ਤਾਕਤ ਦੇ ਨਸ਼ੇ 'ਚ ਝੱਟ ਦੇਵਦਾਸ ਬਣ ਜਾਂਦੇ ਨੇ। ਫਿਰ ਉਹਨਾਂ ਨੂੰ ਹਕੂਮਤ 'ਚੋਂ ਕਦੇ ਪਾਰੋ ਤੇ ਕਦੇ ਚੰਦਰਮੁਖੀ ਦਿਖਦੀ ਹੈ। ਸੱਤਾ ਦਾ ਹੰਕਾਰ ਕਈ ਅਫਸਰਾਂ ਨੂੰ ਸੂਰਮਾ ਸਿੰਘ ਬਣਾ ਦਿੰਦਾ ਹੈ। ਬੰਬੂ ਕਾਟ ਫਿਲਮ 'ਚ ਰੇਲਵੇ ਅਫਸਰ ਬਣਿਆ ਬੀਨੂ ਢਿੱਲੋਂ ਆਖਦਾ ਹੈ,
ਮੈਂ ਕਿਹਾ ਸਤਿ ਸ੍ਰੀ ਅਕਾਲ ਸਰ, ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾਉਣਾ ਤੇਰਾ ਫਰਜ਼ ਬਣਦਾ, ਜਵਾਬ ਦੇਣਾ ਨਾ ਦੇਣਾ ਅਫਸਰਾਂ ਦੀ ਮਰਜ਼ੀ।
ਅਸਲ 'ਚ ਸਰਕਾਰ ਮਾਹਾਂ ਦੀ ਦਾਲ ਵਰਗੀ ਹੈ, ਕਿਸੇ ਲਈ ਬਾਦੀ ਤੇ ਕਿਸੇ ਲਈ ਸੁਆਦੀ। ਸਪੀਕਰ ਕੁਲਤਾਰ ਸੰਧਵਾਂ ਪੰਜਾਬ ਪੁਲਿਸ 'ਚੋਂ ਕਾਲੀਆਂ ਭੇਡਾਂ ਲੱਭਣ ਤੁਰ ਪਏ ਸਨ। ਉੱਨੀ ਸੌ ਸੱਤਰ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੀਟਿੰਗ 'ਚ ਹੁਕਮ ਦਿੱਤੇ ਕਿ ਕਰਪਟ ਅਫਸਰਾਂ ਦੀ ਸੂਚੀ ਤਿਆਰ ਕਰੋ। ਐਸਐਸਪੀ ਪਟਿਆਲਾ ਬੀਐਸ ਧਾਲੀਵਾਲ ਮਸ਼ਵਰਾ ਦੇਣ ਦੀ ਭੁੱਲ ਕਰ ਬੈਠੇ। ਸਰ, ਠੀਕ ਸਮਝੋ ਤਾਂ ਇਮਾਨਦਾਰ ਅਫਸਰਾਂ ਦੀ ਸੂਚੀ ਬਣਾ ਲਈਏ, ਸਮਾਂ ਵੀ ਥੋੜਾ ਲੱਗੂ ਤੇ ਤਿਆਰ ਵੀ ਜਲਦੀ ਹੋ ਜੂ। ਦੱਸਦੇ ਹਨ ਕਿ ਹਫ਼ਤੇ ਬਾਅਦ ਹੀ ਧਾਲੀਵਾਲ ਨੂੰ ਖੁੱਡੇ ਲਾਈਨ ਹਾਜ਼ਰ ਹੋਣ ਦੇ ਆਰਡਰ ਵਸੂਲ ਹੋ ਗਏ ਸਨ। ਉਹ ਜ਼ਮਾਨਾ ਬੀਤ ਗਿਆ ਜਦੋਂ ਮਹਿੰਦਰ ਸਿੰਘ ਰੰਧਾਵਾ, ਕਪੂਰ ਸਿੰਘ ਤੇ ਮਨੋਹਰ ਸਿੰਘ ਗਿੱਲ ਵਰਗੇ ਅਫਸਰ ਸਨ, ਜਿਨ੍ਹਾਂ ਨੇ ਕਿੱਸੇ ਵੀ ਜਿਉਣੇ ਮੌੜ ਦੇ ਹੀ ਪੜ੍ਹੇ ਹੋਏ ਸਨ। ਜਿਨ੍ਹਾਂ ਨੇ ਜਾਨੀ ਚੋਰ ਦੇ ਕਿੱਸੇ ਪੜ੍ਹੇ, ਅੱਜ ਉਹ ਮਾਸਾਹਾਰੀ ਬਣੇ ਹੋਏ ਨੇ। ਕਈ ਅਫਸਰਾਂ ਦੀਆਂ ਪੰਜੇ ਉਂਗਲਾਂ ਘਿਓ 'ਚ ਰਹਿੰਦੀਆਂ ਨੇ, ਪਰ ਸੱਚ ਇਹ ਵੀ ਹੈ ਕਿ ਪੰਜੇ ਉਂਗਲਾਂ ਬਰਾਬਰ ਵੀ ਨਹੀਂ ਹੁੰਦੀਆਂ। ਨਾਮ ਲਈਏ ਤਾਂ ਆਦਰ ਉਪਜੇ। ਪੰਜਾਬ ਕੋਲ ਦਰਜਨ ਕੁ ਸੀਨੀਅਰ ਆਈਏਐਸ ਅਫਸਰ ਨੇ ਜਿਨ੍ਹਾਂ ਨੂੰ ਇੱਜ਼ਤ ਦੇਣ ਨੂੰ ਦਿਲ ਕਰਦਾ। ਲਲਕਾਰਾ ਸਿੰਘ ਖਾਮੋਸ਼ ਨੁਸਖਾ ਦੱਸ ਰਿਹਾ ਹੈ ਕਿ ਬਈ ਸਰਦਾਰ ਪਟੇਲ ਨੇ ਜੋ ਗਿੱਦੜ ਸਿੰਗੀ ਦਿੱਤੀ ਹੈ, ਉਸ ਨੂੰ ਕੋਟ ਦੀ ਜੇਬ 'ਚ ਪਾ ਛੱਡੋ। ਸਰਕਾਰੀ ਘਰੇ ਸਪੀਕਰ ਵੱਜਿਆ।
ਸਾਡੇ ਨਾਲ ਰਵੋਗੇ ਤੇ ਐਸ਼ ਕਰੋਗੇ, ਜ਼ਿੰਦਗੀ ਦੇ ਸਾਰੇ ਮਜ਼ੇ ਕੈਸ਼ ਕਰੋਗੇ। ਸਾਡੇ ਨਾਲ, ਹੇ ਹੇ ਸਾਡੇ ਨਾਲ।
ਅਫਸਰ ਜਨ ਆਖ ਰਹੇ ਨੇ, ਯਾਰੀ ਲਾਈਏ ਤਾਂ ਤੋੜ ਨਿਭਾਈਏ। ਪਰ ਇਹ ਸਰਕਾਰ ਤਾਂ ਅਫਸਰਾਂ ਨੂੰ ਰੀਚਾਰਜ ਕੂਪਨ ਵਾਂਗੂ ਵਰਤਦੀ ਹੈ। ਪਿਛਾਂਹ ਚੱਲਦੇ ਹਾਂ। ਪ੍ਰਕਾਸ਼ ਸਿੰਘ ਬਾਦਲ ਨੇ ਗਿਆਰਾਂ ਜੂਨ ਉੱਨੀ ਸੌ ਸਤਾਨਵੇਂ ਨੂੰ ਐਲਾਨ ਕੀਤਾ ਕਿ ਸਭ ਤੋਂ ਇਮਾਨਦਾਰ ਅਫਸਰ ਨੂੰ ਹਰ ਸਾਲ ਇਨਾਮ ਦਿਆਂਗੇ। ਪੰਜ ਸਾਲ ਕੋਈ ਇਮਾਨ ਵਾਲਾ ਅਫਸਰ ਹੀ ਨਹੀਂ ਲੱਭਿਆ। ਹੋਰ ਪਿਛਾਂਹ ਚੱਲਦੇ ਹਾਂ। ਗਿਆਨੀ ਜ਼ੈਲ ਸਿੰਘ ਨੇ ਗੋਨਿਆਣੇ ਵਾਲੇ ਹੇਮਰਾਜ ਮਿੱਤਲ ਨੂੰ ਐਸ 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 ਬੋਰਡ ਦਾ ਚੇਅਰਮੈਨ ਲਾਤਾ। ਮਿੱਤਲ ਸਾਈਕਲ ਤੇ ਦਫ਼ਤਰ ਜਾਂਦਾ ਸੀ। ਚਿੱਟੀ ਚਾਦਰ ਲੈ ਕੇ ਗੋਨਿਆਣੇ ਮੁੜਿਆ, ਜਾ ਕੇ ਪੁਰਾਣੀ ਆਟਾ ਚੱਕੀ ਤੇ ਬੈਠ ਗਿਆ। ਕਿਸੇ ਨੇ ਟਿੱਚਰ ਕੀਤੀ ਕਿ ਮਿੱਤਲ ਬਾਬੂ, ਚਾਰ ਛਿੱਲੜ ਕਮਾ ਲੈਂਦੇ ਤਾਂ ਆਟਾ ਚੱਕੀ ਤੇ ਨਾ ਬੈਠਣਾ ਪੈਂਦਾ। ਅੱਗਿਓਂ ਹੇਮਰਾਜ ਨੇ ਜਵਾਬ ਦਿੱਤਾ, ਤੇਰੀ ਮੰਨਦਾ ਤਾਂ ਮੈਂ ਅੱਜ ਜੇਲ੍ਹ ਦੀ ਚੱਕੀ ਤੇ ਬੈਠਾ ਹੋਣਾ ਸੀ। ਨਵੀਂ ਫਿਲਮ ਹੁਸ਼ਿਆਰ ਸਿੰਘ ਦਾ ਡਾਇਲਾਗ ਹੈ।
ਕੋਈ ਵੀ ਅਗਰ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੇਗਾ ਨਾ, ਤੇ ਉਹਨੂੰ ਹੀ ਬਦਲ ਦਿੱਤਾ ਜਾਏਗਾ। ਕਿਉਂ ਸਰ?
ਖੈਰ, ਜਦੋਂ ਪੰਜਾਬ ਦੇ ਪਤਨ ਦਾ ਇਤਿਹਾਸ ਲਿਖਿਆ ਜਾਊ, ਉਦੋਂ ਨੇਤਾਵਾਂ ਦੇ ਨਾਲ-ਨਾਲ ਅਫਸਰਸ਼ਾਹੀ ਦਾ ਨਾਮ ਵੀ ਬੋਲੇਗਾ। ਜਨਾਬ, ਕਦੋਂ ਤੱਕ ਬੋਲਣ ਤੋਂ ਹੀ ਡਰੀ ਜਾਓਗੇ? ਜਦੋਂ ਅੰਨ੍ਹੀ ਪੀਂਹਦੀ ਹੋਵੇ ਤੇ ਕੁੱਤੇ ਚੱਟਦੇ ਹੋਣ ਤਾਂ ਫੇਰ ਇਮਾਨਦਾਰੀ ਦਾ ਟੈਂਡਰ ਕੋਈ ਨਹੀਂ ਚੱਕਦਾ। ਪ੍ਰੋਫੈਸਰ ਲਕਸ਼ਮਣ ਯਾਦਵ ਲਿਖਦਾ ਹੈ, ਬੋਲੀਏ ਤਾਂ ਕਰੀਅਰ ਖਤਮ, ਨਾ ਬੋਲੀਏ ਤਾਂ ਆਤਮ ਸਨਮਾਨ ਖਤਮ। ਰੀੜ੍ਹ ਦੀ ਹੱਡੀ ਨਹੀਂ ਬਚੀ, ਜੀ ਹਜ਼ੂਰੀ ਦਾ ਰੋਗ ਜੜ੍ਹਾਂ 'ਚ ਬੈਠੇ ਆ। ਚੂਰਨ ਨਾਲ ਗੱਲ ਨਹੀਂ ਬਣਨੀ, ਮਧੇ ਵਾਲੇ ਵੈਦਾਂ ਕੋਲੋਂ ਕਾੜ੍ਹਾ ਪਿਲਾਉਣਾ ਪਊ। ਯਮਲਾ ਜੱਟ ਪੁਕਾਰ ਰਿਹਾ।
ਭੁੱਲ ਭੁਲੇਖੇ ਮੁੜ ਕੇ ਫੇਰਾ ਪਾ ਜਾਵੀਂ, ਚਾਰੇ ਕੂਟ ਹਨੇਰਾ ਜੋਤ ਜਗਾ ਜਾਵੀਂ। ਬਾਣੀ ਦੇ ਥਾਂ ਫੈਸ਼ਨ ਚੜ੍ਹੀ ਖੁਮਾਰੀ ਐ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ।
ਧੰਨਵਾਦ।